ਆਹ ਦੇਖੋ। ਓਕੇ ਬਈ, ਆਪਾਂ ਆਏ ਹੋਏ ਸੀਗੇ ਖੇਤ ਪਾਣੀ ਲਾਉਣ ਖਾਤਰ ਪੱਖੇ ਨਾਲ, ਤੇ ਪੱਖਾ ਤੁਸੀਂ ਉਹ ਦੇਖ ਸਕਦੇ ਹੋ, ਇਹ ਆ ਸੀਗਾ ਆਪਣਾ ਪੱਖਾ ਤੇ ਚੱਲ ਨਹੀਂ ਰਿਹਾ ਯਾਰ। ਤੇ ਆਪਾਂ ਹੁਣ ਪਾਣੀ ਆ ਜਿਹੜਾ ਆਪਣਾ ਲਾ ਕੇ ਲੈ ਕੇ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਤੇ ਜਦੋਂ ਚੱਲੂਗਾ ਤੁਹਾਨੂੰ ਦਿਖਾਵਾਂਗੇ ਫਿਰ ਬਈ ਆਪਾਂ ਪਾਣੀ ਲਾ ਕੇ। ਤੇ ਤੁਸੀਂ ਕਰ ਦਿਓ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਕੇ ਬਈ, ਸਵੇਰ ਦੇ ਜਿਹੜਾ ਆਏ ਹੋਏ ਆ ਯਾਰ ਸੱਤ ਅੱਠ ਘੰਟਿਆਂ ਬਾਅਦ, ਤੁਸੀਂ ਦੇਖ ਸਕਦੇ ਹੋ ਹੁਣ ਜਿਹੜਾ ਆਪਣਾ ਪਾਣੀ ਆ ਉਹ ਹੁਣ ਉਹਨੇ ਪੱਖੇ ਨੇ ਜਿਹੜਾ ਚੱਕਿਆ ਗਾ ਪਾਣੀ, ਤੇ ਤੜਕੇ ਦੇ ਲੱਗ ਰਹੇ ਆ ਯਾਰ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਹੁਣ ਜਿਹੜਾ ਪਾਣੀ ਚੱਕਿਆ ਗਾ ਇੰਨੇ ਟਾਈਮ ਬਾਅਦ, ਤੇ ਆਹ ਤੁਸੀਂ ਦੇਖ ਸਕਦੇ ਹੋ ਲੱਗ ਰਿਹਾ ਗਾ। ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਤੁਸੀਂ ਸਬਸਕ੍ਰਾਈਬ। ਗਾਂਹ ਤੁਹਾਨੂੰ ਮੈਂ ਪਾਣੀ ਆ ਜਿਹੜਾ ਦਿਖਾ ਦਿੰਦਾ ਗਾਂਹ ਜਾ ਕੇ ਬਈ। ਦੇਖ ਸਕਦੇ ਹੋ ਬਈ ਹੁਣ ਇੱਥੇ ਜਿਹੜਾ ਪਾਣੀ ਆ ਆਉਣਾ ਜਿਹੜਾ ਆਪਣਾ ਲੱਗ ਚੁੱਕਿਆ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਉਹ ਸੀਗਾ ਜਿਹੜਾ ਆਪਣਾ ਪੱਖਾ ਹੈਗਾ, ਤੁਸੀਂ ਦੇਖ ਸਕਦੇ ਹੋ ਇਹ ਆਹ ਹੈਗਾ ਪਾਣੀ ਜਿਹੜਾ ਚੱਕ ਰਿਹਾ ਹੈਗਾ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਇੱਥੋਂ ਜਿਹੜਾ ਪਾਣੀ ਹੈਗਾ ਚੱਕ ਰਿਹਾ ਹੈਗਾ ਇਹ। ਤੇ ਆ ਤੁਸੀਂ ਦੇਖ ਸਕਦੇ ਹੋ ਬਾਕੀ ਨੂੰ ਦੇਖ ਸਕਦੇ ਹੋ ਬਈ ਕੁਛ ਇਸ ਤਰੀਕੇ ਨਾਲ ਵਰਕ ਕਰਦਾ ਹੈਗਾ ਵਰਮਾ, ਦੇਖ ਸਕਦੇ ਹੋ। ਕ੍ਰਾਸ ਨਾਲ ਵੀ ਇਸ ਤਰੀਕੇ ਨਾਲ ਚੱਲਦਾ ਇਹ। ਇੱਕ ਵਾਰ ਯਾਰ ਬੰਦ ਹੋ ਚੁੱਕਿਆ ਸੀਗਾ ਪੱਖਾ, ਤੁਸੀਂ ਦੇਖ ਸਕਦੇ ਹੋ। ਤੇ ਦੁਬਾਰੇ ਬਈ ਚਲਾਇਆ ਹੈਗਾ ਯਾਰ, ਅੱਧਾ ਘੰਟਾ ਫੇਰ ਲੱਗ ਗਿਆ ਉਹਨੂੰ ਚਲਾਉਣ ਤੇ। ਤੇ ਬਈ ਵਾਰ-ਵਾਰ ਬੰਦ ਹੋ ਜਾਂਦਾ ਹੈਗਾ ਤੇ ਬਹੁਤ ਟਾਈਮ ਲੱਗ ਰਿਹਾ ਹੈਗਾ। ਤੇ ਸਵੇਰ ਦੇ ਆਏ ਸੀਗੇ ਬਈ, ਆਥਣ ਹੋ ਚੁੱਕਿਆ ਹੈਗਾ ਹੁਣ। ਤੇ ਤੁਸੀਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਸ ਤਰ੍ਹਾਂ ਦੇ ਬਲੌਗ ਦੇਖਣ ਦੇ ਲਈ ਆਪਣੇ YouTube channel ਤੇ।
ਤੇ ਬਈ ਦੇਖ ਸਕਦੇ ਹੋ ਹਲੇ ਵੀ ਆਪਣੇ ਮਗਰ ਜਿਹੜਾ ਪੱਖਾ ਚੱਲ ਰਿਹਾ ਗਾ ਤੇ ਸਵੇਰ ਦੇ ਆਏ ਹੋਏ ਸੀਗੇ ਬਈ। ਤੇ ਦੇਖ ਸਕਦੇ ਹੋ ਬਈ ਹੁਣ ਆਪਾਂ ਨੂੰ ਪੂਰਾ ਜਿਹੜਾ ਆਥਣ ਦਾ ਟਾਈਮ ਹੋ ਚੁੱਕਿਆ ਹੈਗਾ ਤੇ ਸੂਰਜ ਵੀ ਜਿਹੜਾ ਡੁੱਬ ਚੁੱਕਿਆ ਹੈਗਾ। ਪੂਰਾ ਆਥਣ ਦਾ ਟਾਈਮ ਹੋ ਚੁੱਕਿਆ, ਸਵੇਰ ਦੇ ਆਏ ਹੋਏ ਆ ਬਈ ਤੇ ਸੱਤ ਅੱਠ ਘੰਟੇ ਹੋ ਗਏ ਬਈ ਆਇਆਂ ਨੂੰ ਤੇ ਪਾਣੀ ਲਾ ਰਹੇ ਆ। ਤੇ ਤੁਹਾਨੂੰ ਦੇ ਤੁਸੀਂ ਦੇਖ ਸਕਦੇ ਹੋ ਹੁਣ ਆਪਣਾ ਪਾਣੀ ਆ ਜਿਹੜਾ ਹਲੇ ਉਹ ਚੱਲ ਰਿਹਾ ਹੈਗਾ ਹੁਣ। ਤੇ ਪੱਖਾ ਗਾ ਜਿਹੜਾ ਤੁਸੀਂ ਇੱਧਰ ਆਪਣਾ ਦੇਖ ਸਕਦੇ ਹੋ ਲੱਗਿਆ ਹੋਇਆ ਹੈਗਾ ਪੂਰਾ, ਤੇ ਇੱਥੋਂ ਪਾਣੀ ਚੱਕ ਰਿਹਾ ਹੈਗਾ ਪੱਖਾ ਆਪਣਾ, ਤੇ ਦੇਖ ਸਕਦੇ ਹੋ ਤੁਸੀਂ ਪੱਖਾ ਜਿਹੜਾ। ਤੇ ਓਕੇ ਬਈ, ਹੁਣ ਤੁਹਾਨੂੰ ਦਿਖਾਈ ਜਾਵਾਂਗੇ ਬਈ ਆਪਾਂ ਤੇ ਪਾਣੀ ਲਾਉਂਦੇ। ਤੁਸੀਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਆਪਣੇ ਕਰ ਲਿਓ ਬਈ। ਤੇ ਚਲੋ ਠੀਕ ਹੈ। ਪੱਖਾ ਸੀ ਜਿਹੜਾ ਵੀ ਆਪਣਾ ਯਾਰ ਥੱਲੇ ਜਾਣ ਲੱਗ ਗਿਆ ਸੀ ਮਿੱਟੀ ਦੇ ਵਿੱਚ, ਤਾਂ ਆਪਾਂ ਤੁਸੀਂ ਦੇਖ ਸਕਦੇ ਹੋ ਲਿਆ ਕੇ ਜਿਹੜੀਆਂ ਇੱਟਾਂ ਨੇ ਇੱਥੇ ਲਾ ਲਈਆਂ ਇੱਟਾਂ, ਤੇ ਥੱਲੇ ਲਿਆ ਕੇ ਇਹਦੇ ਇੱਟਾਂ ਲਾ ਲਈਆਂ ਬਈ ਆਪਾਂ। ਤੇ ਇਸ ਕਰਕੇ ਥੋੜਾ ਉੱਚਾ ਜਿਹੜਾ ਹੋ ਚੁੱਕਿਆ ਹੈਗਾ ਆਪਣਾ ਜਿਹੜਾ ਪੱਖਾ ਹੈਗਾ। ਤੇ ਹਲੇ ਵੀ ਵੀ ਪਾਣੀ ਆਪਾਂ ਜਿਹੜਾ ਲਾ ਰਹੇ ਆਂਗੇ, ਦੇਖ ਸਕਦੇ ਹੋ ਬਈ ਹਲੇ ਵੀ ਜਿਹੜਾ ਪਾਣੀ ਆ ਉਹ ਲੱਗ ਰਿਹਾ ਹੈਗਾ। ਤੇ ਆਥਣ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਹੁਣ ਸੂਰਜ ਆ ਪੂਰਾ ਡੁੱਬ ਚੁੱਕਿਆ ਹੈਗਾ ਤੇ ਪੂਰਾ ਆਥਣ ਹੋ ਚੁੱਕਿਆ ਹੈਗਾ ਬਈ, ਤੇ ਥੋੜੇ ਟਾਈਮ ਨੂੰ ਹਨੇਰਾ ਹੋ ਜੂਗਾ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਆਪਣਾ ਪੱਖਾ ਜਿਹੜਾ ਚੱਲ ਰਿਹਾ ਹੈਗਾ। ਬਾਈ ਤੁਸੀਂ ਦੇਖ ਸਕਦੇ ਹੋ ਯਾਰ ਪੂਰਾ ਜ਼ਿਆਦਾ ਜਿਹੜਾ ਹਨੇਰਾ ਹੈਗਾ ਉਹ ਪੂਰਾ ਜ਼ਿਆਦਾ ਹਨੇਰਾ ਆਪਣਾ ਜਿਹੜਾ ਹੋ ਚੁੱਕਿਆ ਹੈਗਾ। ਟਰੈਕਟਰ ਦੀਆਂ ਲਾਈਟਾਂ ਨੇ ਜਿਹੜੀਆਂ ਮੈਂ ਲਾ ਤੀਆਂ, ਤੇ ਆਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀਆਂ ਲਾਈਟਾਂ ਨੇ ਜਿਹੜੀਆਂ ਮੈਂ ਲਾ ਲਈਆਂ ਤੇ ਪੂਰਾ ਜ਼ਿਆਦਾ ਹਨੇਰਾ ਹੈਗਾ ਬਈ ਜਿਹੜਾ ਹੋ ਚੁੱਕਿਆ ਹੈਗਾ। ਤੇ ਤੁਹਾਨੂੰ ਦਿਖਾ ਦਿੰਦਾ ਹੈਗਾ ਆਪਣਾ ਪੱਖਾ ਹੈਗਾ ਜਿਹੜਾ ਹਲੇ ਵੀ। ਤੇ ਆਹ ਤੁਸੀਂ ਦੇਖ ਸਕਦੇ ਹੋ ਆਪਣਾ ਪੱਖਾ ਹੈਗਾ ਜਿਹੜਾ ਉਹ ਚੱਲ ਰਿਹਾ ਹੈਗਾ, ਆਹ ਤੁਸੀਂ ਦੇਖ ਸਕਦੇ ਹੋ। ਓਕੇ ਬਈ, ਦੇਖ ਸਕਦੇ ਹੋ ਹਨੇਰਾ ਕਿੰਨਾ ਜ਼ਿਆਦਾ ਹੋ ਚੁੱਕਿਆ ਹੈਗਾ। ਤੇ ਹੁਣ ਆਪਾਂ ਚੱਲ ਰਹੇ ਹਾਂ, ਤੇ ਆ ਰਹੇ ਹਾਂ ਬਈ। ਤੇ ਬਾਅਦ ਦਿਖਾਵਾਂਗੇ ਅਗਲੇ ਆਪਾਂ ਸਾਡੀ ਰੋਟੀ ਦਾ
ਜੋ ਗਾਇਸ ਤੁਸੀਂ ਜਿਹੜੀ ਆਪਾਂ ਖੇਤ ਚ ਪਰਾਲੀ ਆ ਇਹਨੂੰ ਮਚਾਉਣ ਖਾਤਰ ਅੱਗ ਲਾਈ ਆ, ਦੇਖ ਸਕਦੇ ਹੋ ਤੁਸੀਂ। ਆਹ ਦੇਖ ਸਕਦੇ ਹੋ ਬਾਈ, ਮੈਂ ਲਵੇ ਦਿਖਾ ਨਾ ਤੁਹਾਨੂੰ, ਆਹ ਦੇਖੋ।
ਓਕੇ ਬਈ, ਘਰੇ ਆ ਜਿਹੜਾ ਆਪਾਂ ਆ ਚੁੱਕੇ ਹਾਂ। ਅੱਜ ਦੇ ਲਈ ਇੰਨੇ, ਮਿਲਦੇ ਕਿਸੇ ਹੋਰ ਨਿਊ ਬਲੌਗ 'ਚ। ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ।